ਕੀ ਹਾਲ ਚਾਲ ਆ ਤੁਹਾਡਾ ਸਾਰਿਆਂ ਦਾ? ਸਵਾਗਤ ਕਰਦੇ ਹਾਂ ਆਪਣੇ ਇੱਕ ਹੋਰ ਨਵੇਂ ਮਿੰਨੀ ਵਲੌਗ ਦੇ ਵਿੱਚ। ਮਿੱਤਰੋ, ਅੱਜ ਹੈਗਾ ਦਿਨ ਪੰਜਵਾਂ ਤੇ ਸਾਰਿਆਂ ਨਾਲੋਂ ਪਹਿਲਾਂ ਤੁਹਾਨੂੰ ਦਿਖਾਉਣੇ ਆ ਆਪਾਂ ਜਾਨਵਰ ਆਪਣੇ। ਲੋ ਵੀ ਮਿੱਤਰੋ, ਆਪਣੇ ਜਾਨਵਰ ਚੈੱਕ ਕਰੋ ਤੇ ਤਿੰਨ ਜਾਨਵਰ ਆਪਣੇ ਉੱਡ ਚੁੱਕੇ ਆ ਤੇ ਕੁੱਜੀ ਵੀ ਬਦਲਤੀ ਆਪਾਂ, ਪਾਣੀ ਵਾਲੀ ਵੱਡੀ ਕਰਤੀ ਤੇ ਨਿੱਕੀ ਆ ਪਈ ਹੈਗਾ। ਪਾਣੀ ਮੁੱਕ ਜਾਂਦਾ ਸੀਗਾ ਛੇਤੀ ਤੇ ਜਾਨਵਰ ਤਿਹਾਏ ਮਰ ਜਾਂਦੇ ਸੀ। ਤਾਂ ਹੁਣ ਪਾਵਾਂਗੇ ਰੋਜ਼ ਦੀ ਤਰ੍ਹਾਂ ਆਪਾਂ ਦਾਣੇ। ਅੱਜ ਮਿੱਤਰੋ ਆਪਾਂ ਦਾਣੇ ਨਹੀਂ ਪਾਉਂਦੇ, ਅੱਜ ਆਪਾਂ ਪਾਵਾਂਗੇ ਸਰ੍ਹੋਂ ਤੇ ਗੁੱਲੀ ਡੰਡਾ ਮਿਕਸ ਕਰਕੇ ਪਾਵਾਂਗੇ। ਵੀ ਮਿੱਤਰੋ, ਆਪਾਂ ਆਪਣੇ ਜਾਨਵਰਾਂ ਨੂੰ ਸਰ੍ਹੋਂ ਤੇ ਗੁੱਲੀ ਡੰਡਾ ਮਿਕਸ ਕਰਕੇ ਦਿੱਤਾ ਆਪਾਂ ਆਗਾ ਤੇ ਹੁਣ ਇਹ ਆਪੇ ਖਾ ਲੈਣਗੇ ਤੇ ਆਪਾਂ ਦਿੰਨੇ ਆ ਬੱਚੇ ਨੂੰ ਬਦਾਮ। ਲਓ ਵੀ ਮਿੱਤਰੋ, ਆਪਣੇ ਜਾਨਵਰ ਖਾਈ ਜਾਂਦੇ ਹੈਗਾ। ਦੇਖੋ, ਕਬੂਤਰ ਤੇ ਕਬੂਤਰੀ ਖਾਈ ਜਾਂਦੇ, ਜੋੜਾ ਇਹਨਾਂ ਦਾ ਦੋਨਾਂ ਦਾ ਲੱਗਿਆ ਵਾ। ਤੇ ਉਹ ਆ ਗਿਆ ਆਪਣੇ ਚਿੱਟੀਆਂ ਵਾਲਾ ਕਬੂਤਰ ਵੀ, ਲਾਲ ਪੂਛ ਵਾਲਾ, ਇਹ ਵੀ ਖਾਊਗਾ ਆ ਕੇ। ਤੇ ਲਾਲ ਪੋਟੇ ਵਾਲੀ ਚਿੱਟੀਆਂ ਦੀ ਕਬੂਤਰੀ, ਇਹ ਵੀ ਖਾਈ ਜਾਂਦੀ ਆ ਦਾਣੇ ਥੱਲੋਂ। ਕਾਲੇ ਪੰਖ ਵਾਲਾ ਵੀ ਆ ਗਿਆ। ਤਾਂ ਉਹ ਜਿਹੜਾ ਸਾਹਮਣੇ ਬੱਚਾ ਫਿਰਦਾ ਹੈਗਾ, ਉਹਨੂੰ ਆਪਾਂ ਦੇਣੇ ਆ ਬਦਾਮ ਅੱਜ। ਤਾਂ ਦਿੰਨੇ ਆ ਬਦਾਮ, ਦਿਖਾਉਣੇ ਆ ਤੁਹਾਨੂੰ ਵੀ। ਮਿੱਤਰੋ, ਆਪਾਂ ਆਪਣੇ ਦੋਨੇ ਕਬੂਤਰ ਬੰਨ੍ਹਤੇ ਆ ਛਤਰੀ ਤੇ, ਇਹ ਬੰਨੇ ਆ ਆਪਾਂ ਵੱਡੀ ਤੇ, ਤੇ ਜਿਹੜਾ ਛੋਟਾ ਬੱਚਾ ਉਹ ਬੰਨ੍ਹਦੇ ਆਪਾਂ ਛੋਟੀ ਛਤਰੀ ਤੇ, ਉਹ ਵੀ ਤੁਹਾਨੂੰ ਦਿਖਾਉਣੇ ਆ ਬੰਨ੍ਹ ਕੇ। ਲਓ ਵੀ ਮਿੱਤਰੋ, ਆਪਾਂ ਆਪਣਾ ਛੋਟਾ ਬੱਚਾ ਬੰਨ੍ਹਤਾ ਛਤਰੀ ਤੇ, ਤੇ ਵੱਡੀ ਵੀ ਆਪਾਂ ਛਤਰੀ ਲਾਤੀ। ਦੋ ਜਾਨਵਰ ਆਪਾਂ ਵੱਡੀ ਤੇ ਬੰਨ੍ਹਤੇ ਆ, ਤੁਹਾਨੂੰ ਵੀ ਜ਼ੂਮ ਕਰਕੇ ਦਿਖਾਤੇ ਆ। ਵੱਡੀ ਛਤਰੀ ਵੀ ਲਾਤੀ ਆ ਤੇ ਛੋਟੀ ਵੀ ਲਾਤੀ ਆ। ਛੋਟੀ ਆਪਾਂ ਬੱਚੇ ਗਝਾਉਣ ਵਾਸਤੇ ਬਣਾਈ ਵੀ ਆ ਮਿੱਤਰੋ। ਤਾਂ ਲੰਡਾ ਕਬੂਤਰ ਆਪਣਾ ਬੈਠਾ ਉਹ, ਤੇ ਆਪਾਂ ਤੁਹਾਨੂੰ ਜ਼ੂਮ ਕਰਕੇ ਦਿਖਾ ਦਾਗਾ। ਹਾਂਜੀ ਬਈ ਮਿੱਤਰੋ, ਆਪਾਂ ਆਪਣਾ ਲੰਡਾ ਕਬੂਤਰ ਡਲੇ ਮਾਰ ਕੇ ਦਿੱਤਾ ਸੀਗਾ ਉਡਾ ਤੇ ਕਬੂਤਰ ਜਾ ਕੇ ਬਹਿ ਗਿਆ ਉਧਰ। ਸਾਨੂੰ ਆਏਂ ਸੀਗਾ ਇਹ ਕਬੂਤਰ ਜੇ ਆਪਾਂ ਦਿੰਦੇ ਉਡਾ ਤਾਂ ਕਬੂਤਰ ਨੇ ਆਪਣੀ ਸਿੱਧਾ ਛਤਰੀ ਤੇ ਆਉਣਾ ਸੀ, ਉਹ ਸਾਹਮਣੇ ਕੋਠੀ ਤੇ ਜਾ ਕੇ ਬਹਿ ਗਿਆ ਗਾ। ਆਪਾਂ ਇੱਧਰ ਛਤਰੀ ਵੀ ਭੜਕਾਈ ਸੀ ਪਰ ਆਇਆ ਨਹੀਂ, ਉਧਰ ਨੂੰ ਲੰਘ ਗਿਆ। ਜੇ ਆਉਂਦਾ ਤਾਂ ਤੁਹਾਨੂੰ ਵੀ ਦਿਖਾਉਣੇ ਆ ਮਿੱਤਰੋ। ਵੀ ਮਿੱਤਰੋ, ਹੁਣ ਦਿੰਨੇ ਆਪਾਂ ਆਪਣੇ ਬੱਚੇ ਨੂੰ ਬਦਾਮ। ਬੱਚਾ ਵੀ ਆਪਣੇ ਕੋਲੇ ਹੀ ਫਿਰਦਾ, ਤੁਹਾਨੂੰ ਵੀ ਦਿਖਾਉਣੇ ਆ ਬਦਾਮ ਦਿੰਦੇ ਹੋਏ। ਵੀ ਮਿੱਤਰੋ, ਹੁਣ ਦਿੰਨੇ ਆਪਾਂ ਆਪਣੇ ਬੱਚੇ ਨੂੰ ਬਦਾਮ। ਕੱਟ ਦੇ ਬਸ। ਮਿੱਤਰੋ, ਅੱਜ ਦੇ ਵਲੌਗ ਦੇ ਵਿੱਚ ਇੰਨਾ ਹੀ। ਤਾਂ ਕੱਲ੍ਹ ਕਿਸੇ ਕਾਰਨਾਂ ਕਰਕੇ ਵਲੌਗ ਆਪਾਂ ਨਹੀਂ ਪਾ ਸਕੇ, ਤਾਂ ਹੁਣ ਆਪਣੇ ਵਲੌਗ ਲਗਾਤਾਰ ਆਉਣਗੇ। ਤਾਂ thanks for watching, ਮਿਲਦੇ ਹਾਂ ਅਗਲੇ ਵਲੌਗ ਦੇ ਵਿੱਚ ਮਿੱਤਰੋ।